ਹੁਣ ਮਰ ਕੇ ਦੁਬਾਰਾ ਜਿਉਂਦੇ ਹੋ ਸਕਦੇ ਨੇ ਲੋਕ। ਅਮੀਰ ਬੰਦੇ ਕਰਵਾ ਰਹੇ ਨੇ ਆਪਣੇ ਆਪ ਨੂੰ ਫਰੀਜ਼। ਵਿਗਿਆਨੀਆਂ ਨੇ ਕੱਢ ਲਈ ਹੈ ਨਵੀਂ ਰਿਸਰਚ। ਲੰਮੇ ਸਮੇਂ ਤੱਕ ਜਿਉਣਾ ਜਾਂ ਅਮਰ ਹੋਣਾ ਹਰ ਇੱਕ ਵਿਅਕਤੀ ਦੀ ਇੱਛਾ ਹੁੰਦੀ ਹੈ ਜਾਂ ਆਪਣੇ ਸਗੇ ਸੰਬੰਧੀਆਂ ਨੂੰ ਇਸ ਦੁਨੀਆ ਤੋਂ ਅਲਵਿਦਾ ਕਹਿਣਾ ਕਿਸੇ ਵੀ ਵਿਅਕਤੀ ਨੂੰ ਇਹ ਇਸ ਚੀਜ਼ ਦਾ ਦਿਲ ਨਹੀਂ ਕਰਦਾ। ਹੁਣ ਵਿਗਿਆਨੀਆਂ ਨੇ ਨਵੀਂ ਖੋਜ ਕੱਢੀ ਹੈ, ਰਿਸਰਚਾਂ ਕਰੀਆਂ ਨੇ ਕਿ ਮਰਿਆ ਹੋਇਆ ਵਿਅਕਤੀ ਇਸ ਦੁਨੀਆ ਤੇ ਮੁੜ ਜਿਉਂਦਾ ਹੋ ਸਕਦਾ ਹੈ, ਜਿਸ ਕਾਰਨ ਇਸ ਧਰਤੀ ਦੇ ਅਮੀਰ ਲੋਕ ਆਪਣੇ ਆਪ ਨੂੰ ਫਰੀਜ਼ ਕਰਵਾ ਰਹੇ ਨੇ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਮੁੜ ਜੀ ਕੇ ਆਪਣੇ ਪਰਿਵਾਰਿਕ ਮੈਂਬਰਾਂ ਦੇ ਵਿੱਚ ਵਾਪਸ ਆ ਸਕਣ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣ ਰਹੇ ਹੋ। ਤੁਹਾਨੂੰ ਦੱਸ ਦਈਏ ਕਿ ਅੱਜ ਦੇ ਸਮੇਂ ਦੇ ਵਿੱਚ ਇੱਕ ਇਹੋ ਜਿਹਾ ਜੋ ਤਕਨੀਕ ਕਹਿ ਸਕਦੇ ਹਾਂ, ਇਹ ਤਰੀਕਾ ਕਹਿ ਸਕਦੇ ਹਾਂ, ਅਪਣਾਇਆ ਜਾ ਰਿਹਾ ਹੈ ਵਿਗਿਆਨੀਆਂ ਦੇ ਵੱਲੋਂ ਕਿ ਜਿੰਦਾ ਬੰਦੇ ਨੂੰ ਫਰੀਜ਼ ਕੀਤਾ ਜਾ ਰਿਹਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਸ ਨੂੰ ਜ਼ਿੰਦਾ ਕੀਤਾ ਜਾ ਸਕੇ। ਯਾਨੀ ਫਰੀਜ਼ ਹੋ ਗਿਆ ਬੰਦਾ, ਮਰ ਗਿਆ ਸਮਝੋ, ਪਰ ਉਸ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਜ਼ਿੰਦਾ ਕੀਤਾ ਜਾ ਸਕਦਾ ਹੈ, ਭਾਵੇਂ ਪੰਜਾਹ ਸਾਲ ਬਾਅਦ, ਭਾਵੇਂ ਸੌ ਸਾਲ ਬਾਅਦ। ਜੋ ਇਹ ਕਿਹੜੀ ਪ੍ਰਕਿਰਿਆ ਹੈ, ਤੁਹਾਨੂੰ ਦੱਸੀਏ ਕਿ ਇਹ ਕਿਹੜੀ ਪ੍ਰਕਿਰਿਆ ਨਾਲ ਮਰਿਆ ਹੋਇਆ ਬੰਦਾ ਮੁੜ ਜਿਉਂਦਾ ਹੋ ਸਕਦਾ ਹੈ। ਇਸ ਦੇ ਪਿੱਛੇ ਦੀਵਾਨੇ ਹੋਏ ਪਏ ਨੇ ਲੋਕ। ਦੱਸਦੇ ਹੈ ਕਿ ਅਮੀਰ ਲੋਕ ਜੋ ਉਹਨਾਂ ਦੇ ਵੱਲੋਂ ਇਸ ਪ੍ਰੋਸੈਸ ਨੂੰ ਕਰਵਾਉਣਾ ਸ਼ੁਰੂ ਵੀ ਕਰ ਦਿੱਤਾ ਗਿਆ ਹੈ। ਹਾਲ ਦੇ ਵਿੱਚ ਹੀ ਕਈ ਆਉਣ ਵਾਲੇ ਸਾਲਾਂ ਦੇ ਵਿੱਚ ਉਹਨਾਂ ਨੂੰ ਦੁਬਾਰਾ ਤੋਂ ਜ਼ਿੰਦਾ ਕੀਤਾ ਜਾ ਸਕਦਾ ਹੈ। ਇਹ ਸਾਰਾ ਪ੍ਰੋਸੈਸ ਕੀ ਹੈ, ਕਿਵੇਂ ਹੋਵੇਗਾ, ਅਮੀਰ ਲੋਕਾਂ ਦੇ ਵਿੱਚ ਇਸ ਦਾ ਚਲਨ ਵੱਧਦਾ ਜਾ ਰਿਹਾ ਹੈ। ਕਿਵੇਂ ਬਾਡੀ ਨੂੰ ਉਸੇ ਤਰੀਕੇ ਦੇ ਨਾਲ ਪ੍ਰੀਜ਼ਰਵ ਕਰਕੇ ਇੰਨੇ ਸਾਲਾਂ ਤੱਕ ਰੱਖਿਆ ਜਾ ਸਕਦਾ ਹੈ, ਕੁਝ ਸਾਲਾਂ ਬਾਅਦ ਉਹਨਾਂ ਨੂੰ ਦੁਬਾਰਾ ਜ਼ਿੰਦਾ ਕੀਤਾ ਜਾ ਸਕੇ। ਆਓ ਜਾਣਦੇ ਹਾਂ ਇਸ ਰਿਪੋਰਟ ਦੇ ਵਿੱਚ। ਅੱਜ ਕੱਲ੍ਹ ਦੇ ਤਕਨੀਕੀ ਯੁੱਗ ਦੇ ਵਿੱਚ ਅਸੀਂ ਆਪਣੇ ਆਸੇ-ਪਾਸੇ ਕਈ ਅਜੀਬੋ ਗਰੀਬ ਖਬਰਾਂ ਸੁਣਦੇ ਹਾਂ, ਜਿਨ੍ਹਾਂ ਦੇ ਵਿੱਚੋਂ ਇਹੋ ਜਿਹੀਆਂ ਹੁੰਦੀਆਂ ਨੇ ਜੋ ਸਾਨੂੰ ਹੈਰਾਨ ਕਰ ਦਿੰਦੀਆਂ ਹਨ। ਇਸ ਵਿਚਾਲੇ ਆਜੋ ਅਸੀਂ ਗੱਲ ਕਰਾਂਗੇ ਉਹਨਾਂ ਲੋਕਾਂ ਬਾਰੇ ਜਿਨ੍ਹਾਂ ਨੂੰ ਮਰਨ ਤੋਂ ਬਾਅਦ ਦੁਬਾਰਾ ਜ਼ਿੰਦਾ ਕਰੇ ਜਾਣ ਦੀਆਂ ਚਰਚਾਵਾਂ ਹੋ ਰਹੀਆਂ ਨੇ। ਕਈ ਸਾਲ ਪਹਿਲਾਂ ਮਰਨ ਵਾਲੇ ਵਿਅਕਤੀਆਂ ਨੂੰ ਦੁਬਾਰਾ ਜ਼ਿੰਦਾ ਕੀਤਾ ਜਾ ਸਕਦਾ ਹੈ, ਇਹ ਸਵਾਲ ਬਣਿਆ ਹੋਇਆ ਹੈ। ਇਹ ਬਿਲਕੁਲ ਅਸੰਭਵ ਸਵਾਲ ਹੈ, ਪਰ ਦੁਨੀਆ ਦੇ ਸਾਰੇ ਲੋਕਾਂ ਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਵਿਗਿਆਨੀ ਮਰੇ ਹੋਏ ਲੋਕਾਂ ਨੂੰ ਦੁਬਾਰਾ ਜ਼ਿੰਦਾ ਕਰਨ ਦੀ ਤਕਨੀਕ ਦੀ ਖੋਜ ਕਰਨਗੇ ਅਤੇ ਸਾਲਾਂ ਪਹਿਲਾਂ ਮਰ ਚੁੱਕੇ ਲੋਕਾਂ ਨੂੰ ਦੁਬਾਰਾ ਜ਼ਿੰਦਾ ਕਰਨਾ ਸੰਭਵ ਹੋਵੇਗਾ। ਤੁਹਾਨੂੰ ਇਹ ਸੁਣ ਕੇ ਅਜੀਬ ਲੱਗ ਰਿਹਾ ਹੋਵੇਗਾ, ਪਰ ਦੁਨੀਆ ਦੇ ਸਾਰੇ ਅਮੀਰ ਲੋਕ ਦੁਬਾਰਾ ਜ਼ਿੰਦਾ ਹੋਣ ਦੀ ਉਮੀਦ ਦੇ ਵਿੱਚ ਜਿਉਂਦੇ ਹੋਏ ਆਪਣੇ ਸਰੀਰਾਂ ਦੀ ਪ੍ਰੀਜ਼ਰਵੇਸ਼ਨ ਕਰਵਾ ਰਹੇ ਹਨ। ਭਾਵ ਵਿਸ਼ੇਸ਼ ਤਕਨੀਕ ਰਾਹੀਂ ਉਹ ਸੈਂਕੜੇ ਸਾਲਾਂ ਤੋਂ ਆਪਣੇ ਆਪ ਨੂੰ ਫਰੀਜ਼ ਕਰਵਾ ਰਹੇ ਹਨ, ਤਾਂ ਜੋ ਮਰਨ ਤੋਂ ਪੰਜਾਹ ਸਾਲ ਬਾਅਦ ਵੀ ਉਹਨਾਂ ਦਾ ਸਰੀਰ ਜਿਵੇਂ ਦਾ ਹੈ ਉਵੇਂ ਦਾ ਹੀ ਬਣਿਆ ਰਹੇ। ਅਮੀਰ ਲੋਕ ਅਜਿਹਾ ਇਸ ਲਈ ਕਰਵਾ ਰਹੇ ਹਨ ਜੋ ਆਉਣ ਵਾਲੇ ਸਾਲਾਂ 'ਚ ਜੇਕਰ ਵਿਗਿਆਨੀ ਇਸ ਤਕਨੀਕ ਦੀ ਖੋਜ ਕਰ ਲੈਂਦੇ ਨੇ ਤਾਂ ਉਹਨਾਂ ਨੂੰ ਮੁੜ ਜ਼ਿੰਦਾ ਕਰ ਦਿੱਤਾ ਜਾਵੇ, ਫਿਰ ਉਹਨਾਂ ਦਾ ਸਰੀਰ ਜਿਵੇਂ ਹੈ ਉਸੇ ਤਰ੍ਹਾਂ ਹੀ ਰਹੇਗਾ। ਇੰਨਾ ਹੀ ਨਹੀਂ, ਦੁਬਾਰਾ ਜ਼ਿੰਦਾ ਹੋਣ ਦੀ ਉਮੀਦ ਦੇ ਵਿੱਚ ਅਮੀਰ ਲੋਕ ਆਪਣੀ ਜਾਇਦਾਦ ਨੂੰ ਕਈ ਗੁਣਾ ਵਧਾ ਰਹੇ ਹਨ ਅਤੇ ਟਰੱਸਟ ਬਣਾ ਕੇ ਇਸ ਦੇ ਵਿੱਚ ਵਾਧਾ ਵੀ ਕਰ ਰਹੇ ਹਨ, ਤਾਂ ਜੋ ਜੇਕਰ ਮੌਤ ਤੋਂ ਬਾਅਦ ਉਹਨਾਂ ਦਾ ਜੀਵਨ ਦੁਬਾਰਾ ਸ਼ੁਰੂ ਹੁੰਦਾ ਹੈ ਅਤੇ ਉਹ ਦੁਬਾਰਾ ਜ਼ਿੰਦਾ ਹੋ ਜਾਂਦੇ ਹਨ ਤਾਂ ਉਹਨਾਂ ਨੂੰ ਗਰੀਬੀ ਦਾ ਸਾਹਮਣਾ ਨਾ ਕਰਨਾ ਪਵੇ, ਸਗੋਂ ਹੁਣ ਦੀ ਤਰ੍ਹਾਂ ਭਵਿੱਖ ਵਿੱਚ ਵੀ ਉਹ ਆਪਣੀ ਜ਼ਿੰਦਗੀ ਖੁਸ਼ਹਾਲੀ ਦੇ ਨਾਲ ਬਤੀਤ ਕਰਨਗੇ। ਅਮੀਰ ਲੋਕ ਹਮੇਸ਼ਾ ਅਮੀਰ ਰਹਿਣਾ ਚਾਹੁੰਦੇ ਨੇ, ਭਾਵ ਮੌਤ ਤੋਂ ਇਸ ਲਈ ਉਹ ਆਪਣੇ ਆਪ ਨੂੰ ਫਰੀਜ਼ ਕਰਵਾ ਰਹੇ ਨੇ। ਉਹ ਚਾਹੁੰਦੇ ਨੇ ਕਿ ਉਹਨਾਂ ਨੂੰ ਗੁਪਤ ਰੂਪ ਦੇ ਵਿੱਚ ਸੁਰੱਖਿਅਤ ਰੱਖਿਆ ਜਾਵੇ। ਉਹ ਆਪਣੀਆਂ ਸੰਪਤੀਆਂ ਨੂੰ ਵਧਾਉਣ ਦੇ ਲਈ ਟਰੱਸਟ ਬਣਾਉਂਦੇ ਨੇ ਜਦੋਂ ਤੱਕ ਉਹਨਾਂ ਨੂੰ ਦੁਬਾਰਾ ਨਿਵੇਸ਼ ਨਹੀਂ ਕੀਤਾ ਜਾ ਸਕਦਾ, ਭਾਵੇਂ ਇਹ ਸੈਂਕੜੋ ਸਾਲਾਂ ਬਾਅਦ ਹੋਵੇ, ਕਿਉਂਕਿ ਕੋਈ ਵੀ ਮਰੇ ਹੋਏ ਗਰੀਬ ਕੋਲ ਵਾਪਸ ਨਹੀਂ ਆਉਣਾ ਚਾਹੁੰਦਾ। ਖੁਸ਼ਕਿਸਮਤੀ ਨਾਲ ਅਮੀਰਾਂ ਦੇ ਲਈ ਦੌਲਤ ਨੂੰ ਅਮਰ ਬਣਾਉਣਾ ਮੌਤ ਨੂੰ ਉਲਟਾਉਣ ਨਾਲ ਵਧੇਰੇ ਪਸੰਦ ਕਰਨ ਯੋਗ ਹੈ। ਬਹੁਤ ਸਾਰੇ ਸਟੇਟ ਵਕੀਲ ਅਜਿਹੇ ਪ੍ਰੋਜੈਕਟ ਬਣਾ ਰਹੇ ਹਨ ਜਿਨ੍ਹਾਂ ਦਾ ਉਦੇਸ਼ ਦੌਲਤ ਨੂੰ ਵਧਾਉਣਾ ਜਦੋਂ ਤੱਕ ਫਰਨੌਲੀ ਤੌਰ 'ਤੇ ਸਰੋਖੇ ਤੋਂ ਲੋਕਾਂ ਨੂੰ ਮੁੜ ਸੁਰਜੀਤ ਨਹੀਂ ਕੀਤਾ ਜਾ ਸਕਦਾ, ਭਾਵੇਂ ਸੈਂਕੜੋ ਸਾਲਾਂ ਬਾਅਦ ਹੋਵੇ। ਇਹ ਇੱਕ ਅਜਿਹੀ ਤਕਨੀਕ ਹੈ ਜਿਸ ਦੇ ਵਿੱਚ ਸਰੀਰ ਨੂੰ ਪੂਰੀ ਤਰ੍ਹਾਂ ਜ਼ਿੰਦਾ ਰੱਖ ਕੇ ਵਿੱਚ ਯਾਨੀ ਕਿ ਲੋਕਾਂ ਨੂੰ ਲੰਬੇ ਸਮੇਂ ਤੱਕ ਮਰਨ ਤੋਂ ਬਚਾਇਆ ਜਾ ਸਕਦਾ ਹੈ। ਸਕੇ ਅਸਲ ਦੇ ਵਿੱਚ ਹੀ ਮਰੇ ਹੋਏ ਮਨੁੱਖਾਂ ਨੂੰ ਮੁੜ ਸੁਰਜੀਤ ਕਰਨ ਦੀ ਇੱਕ ਤਕਨੀਕ ਜਾਂ ਮਨੁੱਖੀ ਸਰੀਰ ਦੇ ਸੈੱਲਾਂ ਨੂੰ ਟੂਸਿਆਂ ਨੂੰ ਅਯੋਗ ਕਰਨ ਦੀ ਦਿੰਦੀ ਹੈ। ਉਹਨਾਂ ਨੂੰ ਇੰਨੇ ਘੱਟ ਤਾਪਮਾਨ 'ਤੇ ਰੱਖਦੇ ਹਨ ਕਿ ਉਹਨਾਂ ਨੂੰ ਕੋਈ ਵੀ ਸਾਨੂੰ ਤੱਕ ਸੁਰੱਖਿਅਤ ਰੱਖਿਆ ਜਾ ਸਕਦਾ ਹੈ। ਲੋੜ ਪੈਣ 'ਤੇ ਕਈ ਸਾਲਾਂ ਬਾਅਦ ਇਹਨਾਂ ਨੂੰ ਮੁੜ ਸੁਰਜੀਤ ਕੀਤਾ ਜਾ ਸਕਦਾ ਹੈ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣ ਰਹੇ ਹੋ, ਆਉਣ ਵਾਲੇ ਸੌ ਜਾਂ ਦੋ ਸੌ ਸਾਲਾਂ ਬਾਅਦ ਮਰੇ ਹੋਏ ਵਿਅਕਤੀ ਨੂੰ ਮੁੜ ਜ਼ਿੰਦਾ ਕੀਤਾ ਜਾ ਸਕਦਾ ਹੈ। ਅਮੀਰ ਲੋਕਾਂ ਨੇ ਇਸ ਦਾ ਪ੍ਰੋਸੈਸ ਅਪਣਾਉਣਾ ਸ਼ੁਰੂ ਵੀ ਕਰ ਦਿੱਤਾ ਹੈ। ਜਿਉਂਦੇ ਜੀ ਉਹ ਆਪਣੀ ਬਾਡੀ ਨੂੰ ਪ੍ਰੀਜ਼ਰਵ ਕਰਾ ਰਹੇ ਨੇ, ਫਰੀਜ਼ ਕਰਵਾ ਰਹੇ ਨੇ, ਤਾਂ ਜੋ ਉਹ ਮਰਨ ਤੋਂ ਬਾਅਦ ਮੁੜ ਜ਼ਿੰਦਾ ਹੁੰਦੇ ਨੇ ਤਾਂ ਉਹਨਾਂ ਦਾ ਸਰੀਰ ਜਿਵੇਂ ਦਾ ਹੈ ਉਵੇਂ ਦਾ ਹੀ ਰਹੇ।